ਹਾਂਜੀ ਮਿੱਤਰੋ, ਜੱਟ ਹੁਣੀ ਹੋ ਗਏ ਸਭ ਤੋਂ ਪਹਿਲਾਂ ਸਵੇਰੇ ਨਹਾ ਧੋ ਕੇ ਤਿਆਰ ਸ਼ਿਆਰ ਤੇ ਤਿਆਰ ਸ਼ਿਆਰ ਹੋ ਕੇ ਫੜਿਆ ਆਪਣਾ ਮੋਟਰਸਾਈਕਲ ਤੇ ਮੈਂ ਚੱਲ ਗਿਆ ਪਿੰਡ ਗੋਸਲੀ। ਤੇ ਮਿੱਤਰੋ, ਵੀਡੀਓ ਨੂੰ ਐਂਡ ਤੱਕ ਵੇਖ ਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਤੋਂ ਸੋਹਣੀ ਵੀਡੀਓ ਹੋਣ ਵਾਲੀ ਅੱਜ ਦੀ। ਤੇ ਮੈਂ ਚੱਲ ਗਿਆ ਬਾਬਾ ਜੀ ਕੋਲ ਤੇ ਬਾਬਾ ਜੀ ਜਾਂਦੇ ਬੱਚਿਆਂ ਨੂੰ ਸਾਰਿਆਂ ਨੂੰ ਸਿਖਾਉਣ ਡੇ, ਸਮਝਾਉਣ ਡੇ, ਤੁਹਾਨੂੰ ਐਂਡ ਤੱਕ ਸਾਰਾ ਪਤਾ ਲੱਗ ਜਾਏਗਾ, ਵੀਡੀਓ ਨੂੰ ਵੇਖਦੇ ਜਾਇਓ। ਤੇ ਮਿੱਤਰੋ, ਬਾਬਾ ਜੀ ਇੱਧਰ ਆਪਣੇ ਬੱਚਿਆਂ ਨੂੰ ਜਿਹੜੇ ਆ ਟ੍ਰੇਨਿੰਗ ਵੀ ਦਿੰਦੇ ਆ, ਵਧੀਆ ਵਰਕਆਊਟ ਕਰਾਉਂਦਾ ਵੀ ਜਿਹੜਾ ਸਰੀਰ ਜਿਹਾ ਤੰਦਰੁਸਤ ਰਵੇ। ਤੇ ਬਾਬਾ ਬਿਧੀ ਚੰਦ ਦੇ ਦਲ ਤੋਂ ਉਸਤਾਦ ਜੀ ਮੰਗਾਏ ਆ ਜਿਹੜੇ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਕਰਾਉਂਦੇ ਆ। ਤੁਸੀਂ ਵੇਖ ਸਕਦੇ ਜੇ ਨਿੱਕੇ ਨਿੱਕੇ ਬੱਚੇ ਕਿੰਨਾ ਸੋਹਣਾ ਕਰਦੇ। ਤੇ ਬਾਕੀ ਮਿੱਤਰੋ, ਇਹ ਵਾ ਤੁਹਾਨੂੰ ਪੰਜਾਬ ਦੇ ਹਾਲ ਅੱਗੇ ਪਤਾ, ਪੰਜਾਬ ਦੇ ਹਾਲ ਬੜੇ ਬੁਰੇ ਆ, ਨਸ਼ਿਆਂ ਦੇ ਵੱਲ ਸਾਰਾ ਪੰਜਾਬ ਜਾਣ ਡਿਆ ਵਾ। ਤੇ ਜੇ 10 ਬੱਚੇ ਵੀ ਚੰਗੇ ਕੰਮ ਕਰਨ ਡੇ ਤੇ ਬਾਕੀ ਵੇਖ ਵੇਖ ਕੇ ਸਾਰੇ ਚੰਗੇ ਕੰਮ ਕਰਨ ਡੇ। ਬਾਬਾ ਜੀ ਬਹੁਤ ਸੋਹਣਾ ਕੰਮ ਕਰਨ ਡੇ ਤੇ ਬਾਕੀ ਬਾਬਾ ਜੀ ਦੇ ਬਚਨ ਤੁਸੀਂ ਆਪ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਤੁਹਾਡੇ ਮਨ 'ਚ ਕਿੱਦਾਂ ਖਿਆਲ ਆਇਆ ਕਿ ਆਪਣੇ ਸਾਰੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੀ ਜਾਚ ਸਿਖਾਈਏ ਕਿੱਦਾਂ?
ਹਾਂ, ਬਹੁਤ ਸੋਹਣਾ ਸਵਾਲ ਕੀਤਾ ਤੁਸਾਂ ਕਿ ਬੱਚਿਆਂ ਨੂੰ ਸ਼ਸਤਰ ਵਿੱਦਿਆ ਦਾ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ। ਆਪਾਂ ਨਾ ਕਾਫੀ ਸਮੇਂ ਤੋਂ ਮੈਂ ਇਹ ਸੋਚਦਾ ਆ ਰਿਹਾ ਸਾਂ ਕਿ ਜਿਹੜੀਆਂ ਵੱਡੀਆਂ ਵੱਡੀਆਂ ਸਟੇਜਾਂ ਲਾ ਕੇ ਆਪਾਂ ਪ੍ਰਚਾਰ ਕਰ ਰਹੇ ਹਾਂ, ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਜਾਂ ਵੱਡੇ ਵੱਡੇ ਲੰਗਰ ਲਾ ਕੇ ਆਪਾਂ ਆਪਣੇ ਆਪ ਨੂੰ ਸਿੱਖ ਦਰਸਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਉਹਦਾ ਜਿਹੜਾ ਮੇਰੇ ਸਮਝ ਦੇ ਹਿਸਾਬ ਨਾਲ, ਅਸੀਂ ਸਾਰੇ ਨਹੀਂ ਕਹਿੰਦੇ, ਮੇਰੀ ਸਮਝ ਦੇ ਹਿਸਾਬ ਨਾਲ ਉਹਦਾ ਜਿਹੜਾ 0% ਜਿਹੜਾ ਉਹ ਹੋ ਰਿਹਾ ਸੀ। ਤੇ ਇਸ ਕਰਕੇ ਸੋਚਿਆ ਕਿ ਆਪਾਂ ਗਰਾਊਂਡ ਤੋਂ ਚੱਲੀਏ, ਬੱਚਿਆਂ ਨੂੰ ਗਰਾਊਂਡ ਤੋਂ ਜੋ ਗੁਰੂ ਦਾ ਹੁਕਮ ਆ ਦਸ਼ਮੇਸ਼ ਪਿਤਾ ਦਾ ਕਿ ਬੱਚਿਆਂ ਨੂੰ ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਤੇ ਜਿਹੜੀ ਆ ਘੋੜ ਸਵਾਰੀ, ਇਹ ਸਾਰੀ ਜਿਹੜੀਆਂ ਚੀਜ਼ਾਂ ਆਪਾਂ ਬੱਚਿਆਂ ਨੂੰ ਸਿਖਾਵਾਂਗੇ। ਨਗਰ ਗੋਸਲ ਦੇ ਵਿੱਚ ਸਾਡੇ ਉਸਤਾਦ ਜੀ ਆਪਾਂ ਅੰਮ੍ਰਿਤਸਰ ਤੋਂ ਬੁਲਾਏ ਨੇ, ਬਿਧੀ ਚੰਦ ਦੇ ਦਲ ਦੇ ਸਿੰਘ ਨੇ, ਇਹ ਬੱਚਿਆਂ ਨੂੰ ਗੱਤਕਾ ਸਿਖਾ ਰਹੇ ਨੇ ਤੇ ਗੱਤਕੇ ਤੋਂ ਬਾਅਦ ਫਿਰ ਇਹਨਾਂ ਨੂੰ ਗੁਰਬਾਣੀ ਦੀ ਸੰਥਿਆ ਤੇ ਘੋੜ ਸਵਾਰੀ, ਇਹ ਸਾਰੀਆਂ ਚੀਜ਼ਾਂ ਸਿਖਾਵਾਂਗੇ। ਤੇ ਇਸ ਦੇ ਨਾਲ ਜਿਹੜੀ ਆ ਉਹ ਸਿੱਖੀ ਦੀ ਜਿਹੜੀ ਕਿਆਰੀ ਆ ਨਾ, ਉਹ ਪ੍ਰਫੁੱਲਤ ਹੋਊਗੀ। ਹਾਂਜੀ, ਇਸ ਕਰਕੇ।
ਤੇ ਬਾਬਾ ਜੀ ਦੇ ਤੁਸੀਂ ਬਚਨ ਸੁਣ ਲਿਆ। ਤੇ ਬਾਕੀ ਮਿੱਤਰੋ, ਇੱਧਰ ਬੱਚੇ ਟ੍ਰੇਨਿੰਗ ਡੇ ਆ ਸਾਰੇ ਕਰਨ। ਤੇ ਜੇ ਕਿਸੇ ਨੇ ਵੀ ਆਪਣੇ ਬੱਚਿਆਂ ਨੂੰ ਬਾਬਾ ਜੀ ਕੋਲ ਭੇਜਣਾ ਹੋਏ ਤਾਂ ਸਕਰੀਨ ਦਾ ਨੰਬਰ ਚੱਲਣ ਡਿਆ, ਬਾਬਾ ਜੀ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹਨੂੰ ਜਿਹਨੂੰ ਵਧੀਆ ਲੱਗਿਆ ਤੇ ਫੋਲੋ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ। Okay, bye.